ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਆ ਤੁਹਾਡਾ ਨੂਰ ਵਲੌਗ ਚੈਨਲ ਤੇ। ਸਭ ਤੋਂ ਪਹਿਲਾਂ ਤਾਂ ਜੀ, ਜੇਕਰ ਆਏ ਚੈਨਲ ਤੇ ਫਸਟ ਟਾਈਮ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਮੈਂ ਅੱਜ ਕੰਨ ਵੀ ਖਾਲੀ ਲਈ ਫਿਰਦੀ ਆ, ਭੋਗ ਤੇ ਗਿਆ ਸੀ ਕੱਲ੍ਹ, ਬਸ ਜ਼ਿਆਦਾ ਹੈਵੀ ਪਾਏ ਹੋਏ ਸੀ, ਉਹਦੇ ਕਰਕੇ ਨਾ ਮੇਰੇ ਥੋੜ੍ਹੀ ਜਿਹੀ ਨਾ ਉਹ ਹੋ ਜਾਂਦੀ ਐਲਰਜੀ ਟਾਈਪ ਜਿਹਾ ਹੋ ਜਾਂਦਾ, ਖੁਰਕ ਜਿਹੀ ਹੋਣ ਲੱਗ ਜਾਂਦੀ ਹੈ ਕੰਨਾਂ 'ਤੇ। ਕੋਈ ਵੀ ਪਾਈ ਨਹੀਂ ਜਾਂਦੀ, ਮੈਂ ਬਹੁਤ ਘੱਟ ਪਾਉਂਦੀ ਹਾਂ ਜਿਹੜੇ ਘਰੇ। ਬੱਚੇ ਆ ਗਏ ਸੀਗੇ ਸਕੂਲੋਂ ਤੇ ਚਾਹ ਵਗੈਰਾ ਪੀ ਕੇ ਇੱਕ ਬੇਟੀ ਤਾਂ ਚਲੇ ਗਈ ਆ ਆਪਣੀ ਟਿਊਸ਼ਨ 'ਤੇ। ਤੇ ਕੱਪੜੇ ਦੇਖੋ ਖਿਲਾਰਾ, ਵਰਦੀ ਉਤਾਰ ਕੇ ਸੁੱਟਤੇ ਆ। ਕਿਸੇ ਦੇ ਸਿਲਾਈ ਵਾਲੇ ਆਏ ਸੀਗੇ ਕੱਪੜੇ, ਦੋ ਸੂਟ। ਤੇ ਇੱਧਰ ਮੈਂ ਕਰ ਰਹੀ ਸੀ ਸਿਲਾਈ ਸੂਟ। ਬਸ ਸੂਟ ਆਪਣਾ ਹੋ ਗਿਆ ਸਿਲਾਈ, ਇਕੱਲੀ ਤਰਪਾਈ ਵਾਲੀ ਲੇਅਰ ਆ ਜਿਹੜੀ ਹੋਰ ਹੈਗੀ। ਨੀਚੇ ਦੇਖੋ ਲੀਰਾਂ ਹੀ ਲੀਰਾਂ ਕੀਤੀਆਂ ਪਈਆਂ ਨੇ ਮੇਰੀਆਂ। ਸੁਬਾਹ ਦੀ ਬੈਠੀ ਅੱਜ ਮੈਂ ਤਕਰੀਬਨ 10:30 ਵਜੇ ਦੀ। ਲੋਨ ਵਾਲਾ ਸੂਟ ਸੀਗਾ ਜਿਹੜਾ ਮੈਂ ਤਿਆਰ ਕੀਤਾ। ਤੇ ਆਹ ਦੇਖੋ, ਇੱਧਰ ਵੀ ਬੱਚੇ ਉਤਾਰ ਕੇ ਵਰਦੀਆਂ ਵੁਰਦੀਆਂ, ਟਿਫਨ, ਸਾਰਾ ਕੁਛ ਐਂ ਸੁੱਟ ਗਏ। ਚਾਹ ਪੀ ਕੇ ਚਲੇ ਗਏ। ਇੱਧਰ ਮੈਂ ਬਣਾਉਣਾ ਸੀਗਾ ਗਰਮ ਮਸਾਲਾ, ਇਹਦੀ ਵੀ ਵੀਡੀਓ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਵੀ ਗਰਮ ਮਸਾਲਾ ਨਾ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਈਆਂ ਨੇ, ਤੇ ਬਣਾਉਂਗੀ ਇਹਦੀ ਵੀਡੀਓ ਵੀ ਕਰੂੰਗੀ। ਉਹ ਤਾਂਹੀਓ ਕਰਕੇ ਨੇ ਇੱਧਰ ਕਿਚਨ 'ਚ ਵੀ ਰੋਟੀ ਪਾਣੀ ਖਾ ਕੇ ਗਏ ਨੇ ਬੱਚੇ, ਬਸ ਇੱਦਾਂ ਹੀ ਸਾਰਾ ਕੁਛ ਛੱਡ ਕੇ ਚਲੇ ਗਏ। ਮੈਂ ਵੀ ਹਾਲੇ ਚਾਹ ਪੀਣੀ ਆ, ਤਾਂ ਆਪਾਂ ਵੀ ਚਾਹ ਪੀ ਲੈਂਦੇ ਹਾਂ, ਫਿਰ ਮੈਂ ਇਹਦੀ ਤਰਪਾਈ ਦਾ ਕੰਮ ਕਰਦਾ, ਇਹਨੂੰ ਤਿਆਰ ਕਰਦੀ ਹੈ। ਫਿਰ ਇੱਕ ਸੂਟ ਹੋਰ ਆ ਕਿਸੇ ਦਾ, ਉਹ ਵਾਲਾ ਸ਼ਰਟ ਆ ਉਹ ਕੱਲੀ, ਉਹ ਵੀ ਤਿਆਰ ਕਰਨੀ ਆ ਅੱਜ। ਤੇ ਇਹਨਾਂ ਨੂੰ ਆਪਾਂ ਲੱਗਾਂਗੇ ਕੱਲ੍ਹ ਨੂੰ ਆਹ ਸੂਟਾਂ ਨੂੰ। ਦੇਖੋ ਤੁਹਾਨੂੰ ਜਿਹੜੇ ਇਹ ਸੂਟ ਨੇ ਵੀ ਕਿੱਦਾਂ ਦੇ ਆ। ਇਹ ਤਾਂ ਹੈਗਾ ਪਰਪਲ ਕਲਰ ਦਾ ਸੂਟ ਹੈਗਾ, ਇਹਦੇ ਗਲੇ 'ਤੇ ਵਰਕ, ਗਲੇ 'ਤੇ ਤੇ ਨਾਲ ਇਹਦੇ ਪੱਲੇ 'ਤੇ, ਹੈ ਨਾ, ਦੋਨਾਂ 'ਤੇ ਵਰਕ ਆ, ਜਿਵੇਂ ਅੱਜ ਕੱਲ੍ਹ ਚੱਲੇ ਆ। ਨਾਲ ਬੋਟਮ ਵੀ ਮੈਚਿੰਗ ਕਲਰ ਦੀ। ਆਹ ਦੇਖੋ, ਇਹ ਇੱਦਾਂ ਦਾ ਸੂਟ ਆ। ਇਹ ਤਾਂ ਹੈਗਾ ਜਿਹੜਾ ਇਹਦਾ ਵਰਕ ਆ ਗਲੇ ਦੇ ਉੱਤੇ। ਇੱਕ ਟਾਈਮ ਵਗੈਰਾ ਖੋਲ੍ਹ ਕੇ ਰੱਖਦੇ, ਗਲੇ 'ਤੇ ਵਰਕ ਆ ਗਿਆ ਤਾਂ ਇੱਦਾਂ ਦਾ, ਤੇ ਆਹ ਆ ਗਿਆ ਇਹਦੇ ਪੱਲੇ 'ਤੇ ਵਰਕ, ਉੱਪਰ ਨੂੰ ਆਹ ਜਿਹੜੀਆਂ ਲਾਈਨਾਂ ਜਾਂਦੀਆਂ ਨੇ। ਤੇ ਇਹਦੇ ਨਾਲ ਹੈਗੀ ਆਹ ਵਾਲੀ ਬੋਟਮ ਆ ਗਈ, ਬੋਟਮ 'ਤੇ ਵੀ ਵਰਕ ਆ। ਪਹਿਲਾਂ ਉਹ ਕਹਿੰਦੇ ਸੀ ਵੀ ਇਹਦਾ ਸ਼ਰਾਰਾ ਬਣਾ ਲਿਓ, ਪਰ ਇਹਦਾ ਸ਼ਰਾਰਾ ਨਾ ਕਿਸੇ ਤਰ੍ਹਾਂ ਵੀ ਨਹੀਂ ਆਉਂਦਾ ਹੈਗਾ ਸਹੀ। ਫਿਰ ਮੈਂ ਦਿੱਤੀ, ਮੈਂ ਕਿਹਾ ਮੈਂ ਰਾਇ ਦਿੱਤੀ ਵੀ ਜਿਵੇਂ ਨਾ ਹੁਣ ਵੀ ਪਾਕਿਸਤਾਨੀ ਸਲਵਾਰਾਂ ਵੀ ਪਾਉਂਦੀਆਂ ਨੇ ਕੁੜੀਆਂ ਅੱਜ ਕੱਲ੍ਹ, ਵੀ ਉਹ ਵੀ ਸੋਹਣੀਆਂ ਲੱਗਦੀਆਂ ਨੇ। ਦੇਖੋ, ਆਹ ਵਾਲਾ ਵਰਕ ਆ ਜਿਹੜਾ ਇਹਦੇ ਪੌਂਚਿਆਂ 'ਤੇ ਹੋਊਗਾ, ਨੀਚੇ ਮੂਹਰੀਆਂ 'ਤੇ। ਇੱਕ ਸੂਟ ਇਹ ਹੋ ਗਿਆ ਤੇ ਇੱਕ ਆਹ ਸੀ ਲਵੈਂਡਰ ਕਲਰ ਦਾ, ਇਹ 'ਤੇ ਹੈਗਾ ਗੋਲਡ ਵਰਕ ਪੱਲੇ 'ਤੇ, ਤੇ ਉੱਪਰ ਇਹਦੇ ਇੱਦਾਂ ਸਿਰੋਸਕੀ ਜਿਹੀ ਲੱਗੀ ਹੋਈ ਆ ਸਾਰੀ।
ਸੋਹਣੇ ਸੂਟ ਬਸ ਹੈਗੇ ਇਹ ਲਾਈਨਿੰਗ ਵਾਲੇ ਨੇ ਥੋੜ੍ਹੇ ਜਿਹੇ। ਲਾਈਨਿੰਗ ਵਾਲੇ 'ਤੇ ਟਾਈਮ ਆ ਜਿਹੜਾ ਜ਼ਿਆਦਾ ਲੱਗਦਾ ਹੁੰਦਾ ਸਿੰਪਲ ਨਾਲੋਂ, ਤਾਂ ਕਰਕੇ ਨਾ। ਲਓ ਜੀ, ਬੱਚੇ ਵੀ ਆ ਗਏ ਦੁਕਾਨ 'ਤੇ ਜਾ ਕੇ। ਦੇਖੋ, ਦੇਖੋ, ਨੂਰ ਆ। ਕਦੇ ਤਾਂ ਨੂਰ ਜੂੜਾ ਕਰਕੇ ਜਾਂਦੀ ਹੈ, ਕਦੇ ਨੂਰ ਕਰਕੇ ਜਾਂਦੀ ਹੈ ਝੁੰਡੀਆਂ। ਹੁਣ ਅੱਜ ਇਹ ਝੁੰਡੀਆਂ ਜਿਹੀਆਂ ਕਰਕੇ ਗਈ ਸੀ ਦੋ। ਆਹ ਦੇਖੋ, ਇਹ ਲੈ ਕੇ ਆਏ ਨੇ ਭੁਜੀਆ ਘਰੇ ਨਾ, ਨਾਲੇ ਭੁਜੀਆ ਲਿਆਂਦਾ ਪਿਆ, ਪਰ ਉਹ ਇਹਨਾਂ ਦੇ ਨਾ ਪਸੰਦ ਨਹੀਂ ਹੈਗਾ। ਉਹ 'ਚ ਨਾ ਮਿਰਚਾਂ ਨਹੀਂ ਹੈਗੀਆਂ, ਕਹਿੰਦੇ ਤੇ ਕਰਾਰਾ ਨਹੀਂ ਹੈਗਾ ਭੁਜੀਆ, ਇਹ 'ਚ ਮਿਰਚਾਂ ਨਹੀਂ। ਬਿਸਕੁਟ ਵੀ ਪਏ ਨੇ, ਪਰ ਜਿਹੜੀ ਦੁਕਾਨ ਵਾਲੀ ਚੀਜ਼ ਆ ਉਹ ਬੱਚੇ ਜ਼ਿਆਦਾ ਖਾਂਦੇ ਨੇ, ਹਨਾ। ਚਲੋ ਜੀ। ਹੈਂ? ਉਹ ਦੇਖੋ ਉੱਪਰ ਡੱਬੇ 'ਚ ਪਏ, ਨਾਲੇ ਜਲੇਬੀਆਂ ਦਿਖਾਵਾਂ ਮੈਂ? ਆਹ ਦੇਖੋ, ਐਂ ਆ ਬੱਚਿਆਂ ਦਾ ਕੰਮ ਹੈ ਨਹੀਂ, ਕਹਿੰਦੇ ਬਿਸਕੁਟ। ਮੈਂ ਤੁਹਾਨੂੰ ਵੀ ਦਿਖਾਉਣੀ ਆ। ਉਹ ਪਿਆ, ਆਹ ਦੇਖੋ, ਆਹ ਡੱਬੇ ਦੇ ਵਿੱਚ ਨਾ ਸਾਰੇ ਹੀ ਬਿਸਕੁਟ ਨੇ, ਪਰ ਇਹਨਾਂ ਦੇ ਪਸੰਦ ਨਹੀਂ ਹੈਗੇ। ਜਲੇਬੀਆਂ ਪਈਆਂ ਨੇ, ਬਿਸਕੁਟ ਪਿਆ, ਭੁਜੀਆ ਵੀ ਪਿਆ ਗਾ, ਲੱਡੂ ਵੀ ਆਇਆ ਹੁਣ ਕਿਸੇ ਦੇ, ਭਾਜੀ ਆਈ ਆ, ਲੱਡੂ ਵੀ ਪਏ ਨੇ। ਪਰ ਅੱਜ ਫਲ ਕੋਈ ਵੀ ਨਹੀਂ ਹੈਗਾ, ਖਤਮ ਹੋ ਗਿਆ। ਅੱਜ ਮੰਗਾਵਾਂਗੇ ਇਹਨਾਂ ਦੇ ਪਾਪਾ ਤੋਂ ਆਪਾਂ। ਚਲੋ ਜੀ, ਪਹਿਲਾਂ ਤਾਂ ਮੈਂ ਜਿਹੜੀ ਸ਼ਰਟ ਆਪਣੀ ਉਹ ਮੈਂ ਕਰਦਾ ਤਿਆਰ। ਰੂਮ 'ਚ ਵੀ ਗਾਹ ਪਿਆ ਪਿਆ, ਨੀਚੇ ਲੀਰਾਂ ਲੀਰਾਂ ਕਰ ਰੱਖੀਆਂ ਨੇ। ਜਿਹੜੀ ਸ਼ਰਟ ਆ ਬਸ ਮੇਰੀ ਤਿਆਰ ਹੋ ਗਈ ਆ ਤੇ ਇਕੱਲਾ ਪੱਲੇ ਤੇ ਰਹਿੰਦਾ ਵਰਕ। ਚਲੋ ਜੀ, ਬਣੇ ਰਹੋ ਆਪਣੇ ਵਲੌਗ ਦੇ ਨਾਲ, ਆਪਾਂ ਵਲੌਗ ਕਰਦੇ ਹਾਂ ਕੰਟੀਨਿਊ। ਬਸ ਮੈਂ ਅਗਲੀ ਸ਼ਰਟ ਤੇ ਕਰਦਾ, ਫਿਰ ਆਪਾਂ ਕਰਦੇ ਤੁਹਾਡੇ ਨਾਲ ਗੱਲਬਾਤ। ਨਾਲੇ ਨਾਲ ਸਬਜ਼ੀ ਵੀ ਬਣਾਉਣ ਵਾਲੀ ਆ, ਅੱਜ ਉਹ ਵੀ ਬਣਾਵਾਂਗੇ। ਬੱਚਿਆਂ ਦੀ ਵਰਦੀ ਯੂਨੀਫਾਰਮ ਵੀ ਧੋਣੀ ਆ।
ਮੈਂ ਕੱਲ੍ਹ ਬੁੱਧਵਾਰ ਆ।
ਹਾਂ, ਕੱਲ੍ਹ ਪਰ ਪਾ ਕੇ ਨਹੀਂ ਜਾਣੀ ਹੈ ਨਾ ਯੂਨੀਫਾਰਮ?
ਹਾਂਜੀ, ਮੈਂ ਵੀ ਨਹੀਂ ਪਾ ਕੇ ਜਾਣਾ।
ਤੁਸੀਂ ਤਾਂ ਜੀ ਡੇਲੀ ਨਹੀਂ ਪਾ ਕੇ ਜਾਂਦੇ ਹੁੰਦੇ ਹੈਂ? ਤੁਸੀਂ ਤਾਂ ਡੇਲੀ ਘਰ ਵਾਲੇ ਕੱਪੜੇ, ਕਦੇ ਵੀ ਯੂਨੀਫਾਰਮ ਨਾ ਪਾ ਕੇ ਜਾਂਦੀ ਉਹਦੀ ਕਹੂਗੀ ਨਾ ਮੈਂ ਕੋਟੀ ਨਹੀਂ ਪਾਉਣੀ, ਮੈਂ ਅੱਜ ਪੈਂਟ ਨਹੀਂ ਪਾਉਣੀ, ਕੁਛ ਨਾ ਕੁਛ ਇਹਦਾ ਸਾਰਾ ਵਗੈਰਾ ਲੱਗਦਾ ਹੁੰਦਾ ਗਾ।
ਮੰਮੀ, ਮੈਂ ਖੜਾ ਨਿਕਲ ਗਿਆ।
ਖੇਡਾਂ ਨਿਕਲ ਜਾਂਦੇ ਸਾਰਾ ਦਿਨ। ਹਾਂਜੀ, ਇੱਥੇ ਬੇਟੀ ਲੱਗੀ ਸੀ ਬਾਕਸ ਦਾ ਕੋਈ DIY ਬਣਾਉਣਾ, ਹੈ ਨਾ। ਤੇ ਇਹ ਸੀਗਾ ਮੈਂ ਜੱਗ ਲੈ ਕੇ ਆਂਦਾ ਚਾਹ ਵਾਲਾ, ਹੈ ਨਾ, ਉਹ ਇਹਨੂੰ ਬਾਕਸ ਦਿਖ ਗਿਆ, ਹੈ ਨਾ। ਮੈਨੂੰ ਤਾਂ ਨਹੀਂ ਪਤਾ ਲੱਗਿਆ ਵੀ ਕੀ ਬਣਾ ਰਹੀ ਸੀ। ਜਦੋਂ ਮੈਂ ਆ ਕੇ ਕੋਲੇ ਦੇਖਿਆ, ਫਿਰ ਮੰਮਾ ਕਹਿੰਦੀ ਤੁਸੀਂ ਮੇਰੀ ਵੀਡੀਓ ਬਣਾ ਲਓ ਵੀ ਮੈਂ ਕੁਛ ਬਣਾ ਰਹੀ ਹਾਂ। ਤੇ ਇਹ ਜਿਹੜੇ ਬਾਕਸ ਸੀਗਾ, ਇਹ ਸੀਗਾ ਚਾਹ ਵਾਲਾ, ਹੈ ਨਾ। ਕੁਛ ਵੀ ਇੱਦਾਂ ਦਾ ਬਾਕਸ ਪਿਆ ਹੁੰਦਾ ਜਾਂ ਕਿ ਇਹਨੂੰ ਬੋਟਲ ਦਿਸ ਗਈ, ਇਹਨੇ ਕੁਛ ਨਾ ਕੁਛ ਉਹ 'ਤੇ ਕਰਨ ਲੱਗ ਜਾਂਦੀ ਹੁੰਦੀ। ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਸ਼ੌਂਕ ਆ। ਸ਼ੌਂਕ ਤਾਂ ਮੈਨੂੰ ਆ, ਬਸ ਮੇਰੇ ਕੋਲ ਥੋੜ੍ਹਾ ਜਿਹਾ ਇੰਨਾ ਟਾਈਮ ਨਹੀਂ ਹੁੰਦਾ, ਹੈ ਨਾ, ਕਰਨ ਦਾ। ਤੇ ਇਹ ਜਿਹੜੇ ਉੱਧਰ ਵਾਲਪੇਪਰ ਦੇ ਪੀਸ ਛੋਟੇ ਛੋਟੇ ਕੱਟੇ ਹੋਏ ਸੀ, ਇਹ ਉਹ ਉੱਧਰੋਂ ਲੈ ਆਈ, ਕਹਿੰਦੀ ਮੰਮਾ ਮੇਰੇ ਇਹ ਕੰਮ ਆ ਜਾਣਗੇ। ਇਹ ਬਸ ਬਾਕਸ ਦੇ ਆਲੇ ਦੁਆਲੇ ਲਾ ਕੇ ਸਾਰਾ ਉਹ ਕਰ ਦੂ। ਪਤਾ ਨਹੀਂ ਇਹਦੇ ਵਿੱਚ ਇਹਨੇ ਕੀ ਪਾਉਣਾ, ਕਹਿੰਦੀ ਬਸ ਮੇਰੇ ਕੁਛ ਕੰਮ ਆਊਗਾ। ਤੇ ਪਹਿਲਾਂ ਤਾਂ ਇਹਨੇ ਉੱਪਰਲੀ ਸਾਈਡ ਜਿਹੜੀ ਖੁੱਲ੍ਹ ਰਹੀ ਹੈਗੀ, ਜੱਗ ਦਾ ਉੱਪਰਲੀ ਸਾਈਡ ਹੁੰਦਾ ਜਾਣੀ, ਉਹ ਰੱਖ ਲਈ ਸੀ ਇਹਨੇ ਖੁੱਲ੍ਹਾ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਇੱਧਰੋਂ ਤਾਂ ਕੁਛ ਨਹੀਂ ਵਿੱਚ ਪੈਣਾ ਹੈਗਾ, ਵੀ ਤੂੰ ਉੱਪਰਲੀ ਸਾਈਡ ਰੱਖ ਲਾ। ਤੇ ਇੱਥੇ ਮੇਰੇ ਕੋਲੇ ਆ ਗਈ ਸੀ ਕੋਈ ਭੈਣ ਬਲੀਚ ਵਗੈਰਾ ਕਰਾਉਣ ਦੇ ਲਈ, ਹੈ ਨਾ। ਉੱਧਰ ਕੰਮ ਚੱਲਦੇ ਕਰਕੇ ਨਾ ਮੈਂ ਇੱਥੇ ਰੂਮ ਦੀ ਰੱਖੀ ਹੋਈ ਸੀ ਕੁਰਸੀ। ਆ ਦੇਖੋ, ਮੇਰੀਆਂ ਲੀਰਾਂ ਦਾ ਇੰਨਾ ਜ਼ਿਆਦਾ ਗਾਹ ਪਿਆ ਪਿਆ ਇੱਥੇ। ਹਾਂਜੀ, ਮੈਂ ਹੁਣ ਫ੍ਰੀ ਹੋਈ ਹਾਂ। ਤਕਰੀਬਨ ਜਿਹੜਾ ਟਾਈਮ ਆ ਇੱਥੇ ਹੋ ਗਿਆ ਦੱਸ ਦਿਓ ਸਾਨੂੰ 6:30। ਹੁਣ ਪਹਿਲਾਂ, ਹਾਂ, ਹੁਣ ਬਲੀਚ ਕਰਵਾ ਕੇ ਗਏ ਨੇ, ਨਾਲ ਹੀ ਇੱਕ ਭੈਣ ਆ ਗਈ ਸੂਟ ਸਿਲਾਈ ਕਰਾਉਣ ਆ, ਹੈ ਨਾ। ਬਸ ਉਹ 'ਚ ਉਲਝੀ ਰਹੀ। ਤੇ ਹੁਣ ਸਮਾਨ ਜਿਹੜਾ ਅੰਦਰੋਂ ਬੇਟੀ ਤੋਂ ਚੁਕਵਾਇਆ, ਬੇਟੀ ਆਈ ਟਿਊਸ਼ਨ ਤੋਂ। ਮੈਂ ਕਿਹਾ ਪੁੱਤ ਤੂੰ ਆਹ ਸਮਾਨ ਸਾਰਾ ਇਕੱਠਾ ਕਰ, ਕੱਪੜੇ ਇੱਕ ਵਾਰੀ ਇੱਥੇ ਧਰ ਦੇ। ਸੂਟ ਇੱਕ ਇਹ ਆਪਣਾ ਹੋ ਗਿਆ ਤਿਆਰ, ਮੈਂ ਤੁਹਾਨੂੰ ਦਿਖਾਉਣੀ ਆ। ਤਰਪਾਈ ਵਗੈਰਾ ਵੀ ਮੈਂ ਪਹਿਲਾਂ ਕਰਤੀ ਸੀ, ਥੋੜ੍ਹੀ ਜਿਹੀ ਰਹਿੰਦੀ ਸੀਗੀ। ਤੇ ਆਹ ਆਪਣੀ ਹੋਈ ਆ ਇਹਦੀ ਜਿਹੜੀ ਹੈਗੀ ਸਲਵਾਰ ਆ ਗਈ, ਇਹਦੀ ਤਿਆਰ ਹੋਈ ਆ। ਤੇ ਇੱਥੋਂ ਫੜੇ ਫੋਨ, ਫੋਨ ਫੜ, ਐਂ ਫੜਨਾ। ਮੈਂ ਤੁਹਾਨੂੰ ਸ਼ਰਟ ਦਿਖਾਉਣੀ ਹੈ ਜਿਹੜੀ ਮੈਂ ਸ਼ਰਟ ਕੀਤੀ, ਆਹ ਵਾਲੀ ਜਿਹੜੀ ਹੈਗੀ ਇਹਦੀ ਸ਼ਰਟ। ਇੱਕ ਇਹਦੇ ਪ੍ਰੈਸ ਦਾ ਕੰਮ ਰਹਿ ਗਿਆ ਤੇ ਇੱਕ ਰਹਿ ਗਿਆ ਇਹਦਾ ਇੰਟਰਲੋਕ ਦਾ ਕੰਮ। ਆਹ ਵਾਲਾ ਨੀਚੇ ਇੱਦਾਂ ਦਾ ਵਰਕ ਆ। ਸ਼ਰਟ ਸਾਰੀ ਤਿਆਰ ਹੋ ਗਈ, ਤਰਪਾਈ ਵਗੈਰਾ ਵੀ ਹੋ ਗਈ, ਤਕਰੀਬਨ ਕੱਚਾ ਦੇਣ ਵਾਲਾ ਰਹਿ ਗਿਆ। ਇਹ ਮੈਂ ਸੁਬਾਹ ਹੁਣ ਦੇਣਾ ਤਾਂ ਹੁਣ ਸੀ, ਪਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਸੁਬਾਹ ਨਾ 6:30 ਭਾਵੇਂ 7 ਵਜੇ ਲੈ ਜਿਓ, ਵੀ ਸੁਬਾਹ ਲੈ ਜਿਓ। ਇੱਕ ਇਹਨਾਂ ਦਾ ਸ਼ਰਟ ਹੋਰ ਆ, ਉਹ ਥੋੜ੍ਹਾ ਜਿਹਾ ਕੰਮ ਉਹਦਾ ਰਹਿੰਦਾ। ਤੇ ਨਾਲ ਹੀ ਇੱਕ ਹੁਣ ਸੂਟ ਫੜਾ ਕੇ ਗਏ ਨੇ ਸਿਲਾਈ ਕਰਨ। ਦੋ ਸੂਟ ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾਏ ਨੇ, ਉਹ ਆਏ ਨੇ ਸਿਲਾਈ ਕਰਨੇ। ਤੇ ਤਕਰੀਬਨ ਮੈਨੂੰ ਲੱਗਦਾ ਮੈਂ ਸ਼ੁੱਕਰਵਾਰ ਸ਼ਨੀਵਾਰ ਤੱਕ ਜਿਹੜੇ ਕੱਪੜੇ ਨੇ ਦੇਣੇ ਆ, ਦੋ ਦੇਣੇ ਨੇ ਯਾਨੀ ਬੁੱਧਵਾਰ ਨੂੰ ਅਗਲੇ ਨੂੰ। ਤੇ ਚਲੋ ਜੀ, ਆਪਾਂ ਪਹਿਲਾਂ ਹੁਣ ਕਿਚਨ 'ਚ ਜਾਂਦੇ ਹਾਂ, ਤੁਹਾਨੂੰ ਕਿਚਨ 'ਚ ਵੀ ਜਿਹੜਾ ਖਿਲਾਰਾ ਗਾ ਮੈਂ ਤੁਹਾਨੂੰ ਦਿਖਾਉਂਦੀ ਹਾਂ। ਦਾਲ ਮੈਂ ਸੋਚਿਆ ਵੀ ਕੱਟਣ ਦਾ ਟਾਈਮ ਤਾਂ ਨਹੀਂ ਹੈਗਾ ਹੈ ਨਾ, ਕੱਟਣ ਦੇ ਆਪਾਂ ਨੂੰ ਟਾਈਮ ਲੱਗ ਜੂਗਾ, ਵੀ ਮੈਂ ਮੂੰਗੀ ਮਸਰੀ ਬਣਾ ਲੈਂਦੀ ਹਾਂ। ਕਿਚਨ ਦਾ ਵੀ ਮੇਰਾ ਸਾਰਾ ਖਿਲਾਰਾ ਇੱਦਾਂ ਪਿਆ ਵਾ, ਬਰਤਨਾਂ ਦੇ ਵੀ ਢੇਰ ਲੱਗਿਆ ਪਿਆ। ਆਹ ਜਿਹੜਾ ਜੂਸ ਬਣਾਇਆ ਸੀ ਸਵੇਰੇ ਗਾਜਰਾਂ ਦਾ, ਉਹ ਮਿਕਸੀ ਦਾ ਸਾਰਾ ਸਮਾਨ ਇੱਦਾਂ ਪਿਆ। ਚਲੋ ਆਪਾਂ ਕਹਿੰਦੇ ਨਾ ਵੀ ਕੰਮ ਜ਼ਰੂਰੀ ਆ, ਚਲੋ ਕੋਈ ਨਾ, ਘਰ ਦੇ ਕੰਮ ਤਾਂ 2 ਮਿੰਟ ਲੇਟ ਸਹੀ, ਜਿਹੜਾ ਆਪਾਂ ਕੰਮ ਆ ਹੈ ਨਾ ਉਹ ਪਰਮਾਤਮਾ ਆਪਣੇ ਕੋਲ ਹੀ ਭੇਜਦਾ ਰਹੇ ਹੈ ਨਾ, ਕੰਮ ਆਉਂਦਾ ਰਹੇ, ਕੰਮ ਨਾਲ ਹੀ ਹੁੰਦਾ ਹੈ ਨਾ ਸਾਰਾ ਕੁਛ। ਤੇ ਕਿਚਨ ਦਾ ਤਾਂ ਚਲੋ ਮੈਂ ਹੁਣ ਲੱਗ ਗਈ ਨਾ, ਤਕਰੀਬਨ ਅੱਧੇ ਪੌਣੇ ਘੰਟੇ ਦਾ ਕੰਮ ਹੈਗਾ। ਤੇ ਤਾਂ ਬੇਟੀ ਨੂੰ ਮੈਂ ਦਿੰਦੀ ਹਾਂ ਚਾਹ, ਵਿਚਾਰੀ ਭੱਜੀ ਨੱਠੀ ਚਾਹ ਪੀ ਕੇ ਜਾਂਦੀ ਹੁੰਦੀ ਜਦੋਂ ਆਉਂਦੀ ਹੈਗੀ। ਤੇ ਬਸ ਹੁਣ ਮੈਂ ਦਿੰਦੀ ਹਾਂ ਚਾਹ ਤੇ ਨਾਲ ਹੀ ਆਪਾਂ ਧਰਦੇ ਹਾਂ ਦਾਲ, ਮੂੰਗੀ ਮਸਰੀ ਦੀ ਦਾਲ ਬਣਾਉਂਗੀ ਮੈਂ। ਕੁਛ ਤਾਂ ਆਪਣੇ ਕੋਲ ਇਹ 'ਚ ਪਈ ਆ ਡੱਬੇ ਦੇ ਵਿੱਚ, ਕੁਛ ਉੱਧਰ ਜਿਹੜੇ ਰਾਸ਼ਨ ਵਾਲੇ ਆਪਣੇ ਪਏ ਆ, ਕੁਛ ਉਹਨਾਂ ਦੇ ਵਿੱਚ ਪਈ ਆ, ਮੈਂ ਲਿਆਉਂਦੀ ਹਾਂ ਕੱਢ ਕੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਕੰਮ, ਬਣੇ ਰਹੋ ਆਪਣੇ ਬਲੌਗ ਦੇ ਨਾਲ। ਹਾਂਜੀ, ਪਹਿਲਾਂ ਮੈਂ ਬਸ ਭਾਂਡੇ ਸਾਫ਼ ਕਰਦੀ ਹਾਂ, ਭਾਂਡੇ।
ਹੈਲੋ।
ਤੂੰ ਦਿਸਦਾ ਨਹੀਂ ਤੇ ਨੀਵਾਂ ਵਾਲਾ ਜੀ। ਨੂਰ ਹੈਲੋ ਕਰਦੀ ਆ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਪਹਿਲਾਂ ਤੁਸੀਂ ਕਰੋ ਨੂਰ ਹੈਲੋ। ਦੇਖੋ ਨੂਰ ਅੱਜ ਤਿੰਨ ਚੁੰਡੀਆਂ ਕਰਕੇ ਗਈ ਸੀ ਆਪਣੀ। ਕਦੇ ਇਹ ਜੂੜਾ, ਕਦੇ ਚੁੰਡੀਆਂ ਇੱਦਾਂ ਕਰਕੇ ਜਾਂਦੀ ਹੈਗੀ। ਹੁਣ ਇਹਨੂੰ ਬਾਹਰ ਦਾ ਤਕਰੀਬਨ ਹਾਂ ਥੋੜ੍ਹਾ ਜਿਹਾ ਦਿਨ ਜਿਹੜਾ ਖੜ੍ਹਾ ਗਾ। ਤੇ ਪਹਿਲਾਂ ਮੈਂ ਕਰਦੀ ਹਾਂ ਬਰਤਨ ਸਾਫ਼, ਥੋੜ੍ਹੇ ਮੋਟੇ ਜਿਹੜੇ ਆਪਣੇ ਚਮਚੇ ਵਗੈਰਾ ਨੇ ਰੱਖਣ ਵਾਲੇ ਹੈ ਨਾ, ਉਹ ਰੱਖਦੇ ਹਾਂ। ਜਿਹੜੇ ਆਪਣੇ ਮਿਕਸੀ ਦੇ ਸੀਗਾ ਸਮਾਨ ਹੈ ਨਾ, ਉਹ ਆਪਾਂ ਇੱਧਰ ਰੱਖਤਾ ਨੀਚੇ। ਤੇ ਚਲੋ ਜੀ, ਆਪਾਂ ਪਹਿਲਾਂ ਉਹ ਤਾਂ ਦੋਨੇ ਨੇਗੀਆਂ।
ਮੈਂ ਤਾਂ
ਲਓ ਜੀ, ਦਾਲ ਮੈਂ ਰੱਖ ਦਿੱਤੀ ਆ ਬਣਨੀ ਤੇ ਗਰਮ ਹੋ ਗਿਆ ਪਾਣੀ। ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਮਿਰਚ ਤੇ ਹਲਦੀ, ਤਿੰਨੋਂ ਚੀਜ਼ਾਂ। ਤੇ ਤੜਕੇ ਲਈ ਆਪਾਂ ਚੀਰਾਂਗੇ ਟਮਾਟਰ ਤੇ ਪਿਆਜ਼ ਤੇ ਅਦਰਕ ਹੈ ਨਾ। ਵਿੱਚ ਪਾਵਾਂਗੇ ਆਪਾਂ ਕਸਤੂਰੀ ਮੇਥੀ। ਧਨੀਆ ਮੈਂ ਦੇਖਦੀ ਹਾਂ ਜੇ ਮੈਨੂੰ ਮਿਲਿਆ ਫਰਿੱਜ ਵਿੱਚ, ਦੇਖ ਕੇ ਆਉਂਦੀ ਹਾਂ ਵੀ ਜੇ ਹੋਇਆ ਤਾਂ।
ਸ਼ਾਮ ਹੋ ਗਈ, ਹੁਣ ਤਾਂ ਹਨੇਰਾ ਵੀ ਹੋ ਗਿਆ ਬਾਹਰ। ਜਿਸ ਟਾਈਮ ਮੈਂ ਭਾਂਡੇ ਸਾਫ਼ ਕਰਨ ਲੱਗੀ ਸੀ ਨਾ, ਉਸ ਟਾਈਮ ਤਾਂ ਥੋੜ੍ਹਾ ਜਿਹਾ ਦਿਨ ਖੜ੍ਹਾ ਸੀਗਾ। ਤੜਕੇ ਵਿੱਚ ਆਪਾਂ ਬਾਅਦ 'ਚ ਪਾ ਦਾਂਗੇ ਆਪਾਂ ਜੀਰਾ ਗਾ ਜਿਹੜਾ। ਦਾਲ ਨੂੰ ਆਪਾਂ ਇੰਨੇ ਧਰਦੇ ਹਾਂ ਕੁੱਕਰ ਬੰਦ ਕਰਕੇ। ਤੇ ਇੱਧਰ ਮੈਂ ਚੀਰ ਲਿਆ ਪਿਆਜ਼, ਛਿੱਲ ਲਏ ਨੇ, ਟਮਾਟਰ ਚੀਰ ਲਏ ਨੇ ਤੜਕੇ ਦੇ ਲਈ। ਤੇ ਬਰਤਨ ਮੈਂ ਕਰ ਦਿੱਤੇ ਨੇ ਸਾਫ਼, ਕੁਛ ਕੁ ਪਾਣੀ ਹੈ, ਚਾਹ ਪੱਤੀ ਜਿਹੜਾ ਬਾਹਰ ਡੋਲ੍ਹ ਕੇ ਆਵਾਂਗੇ। ਦੇਖੋ, ਬਾਹਰ ਹਨੇਰਾ ਹੋਣ ਲੱਗ ਗਿਆ। ਤੇ ਆਪਾਂ ਪਹਿਲਾਂ ਪਾਣੀ ਡੋਲ੍ਹ ਲਈਏ ਬਾਹਰ ਤੇ ਕੁੱਕਰ ਦਾ ਲਾ ਦਈਏ ਢੱਕਣ। ਲਓ ਜੀ, ਦਾਲ ਆਪਾਂ ਰੱਖ ਦਿੱਤੀ ਹੈਗੀ ਬਣਨੀ ਤੇ ਬੇਟੀ ਬਣਾਉਣ ਲੱਗੀ ਹੈਗੀ ਚਾਵਲ। ਇਹ ਚਾਵਲ ਜਿਹੜੇ ਬਣਾਉਂਦੀ ਹੈਗੀ, ਚੌਲ ਜਾਣੀ ਕਿ ਇਹੀ ਬਣਾਉਂਦੀ ਹੈਗੀ, ਡਿਊਟੀ ਹੁੰਦੀ ਹੈਗੀ। ਮੈਨੂੰ ਥੋੜ੍ਹਾ ਜਿਹਾ ਜਾਣੀ ਕਿ ਰਾਹਤ ਮਿਲ ਜਾਂਦੀ ਹੈ ਕੰਮ ਤੋਂ। ਕਹਿੰਦੇ, "ਮੰਮਾ, ਚੌਲ ਤਾਂ ਮੈਂ ਬਣਾਉਂਦਾ।" ਦੇਖੋ ਵਿੱਚ ਕਿਵੇਂ ਫੁੱਲ ਬਣਾਏ ਨੇ ਇਹਨੇ, ਮਾਰ ਬਾਹਰ ਕਰਦੀ ਆ। ਸੱਚੀ ਫਲਾਵਰ ਬਣਾ ਰੱਖਿਆ ਨਾ। ਤੂੰ ਵੀ ਬੋਲ ਕੁਛ। ਬੇਟੀ ਤਾਂ ਜੀ ਹਾਲੇ ਮੇਰੀ ਸੰਗਦੀ ਹੈ, ਨਹੀਂ ਬੋਲਦੀ ਵਿਚਾਰੀ, ਬਾਹਲੀ ਸੰਗਾਊ ਆ ਸੱਚੀ। ਇਹ ਤਾਂ ਟਿਊਸ਼ਨ ਤੋਂ ਆਈ ਆ, ਪਹਿਲਾਂ ਮੇਰੇ ਨਾਲ ਉੱਧਰੋਂ ਕੱਪੜੇ ਜਿਹੜਾ ਜਿਹਾ ਅੰਦਰੋਂ ਜਿਹੜੇ ਆਏ ਸੀ ਸਿਲਾਈ ਦੇ ਨੂੰ ਦੇ ਕੇ ਗਏ ਨੇ, ਉਹ ਚੁਕਾਉਣ ਲੱਗ ਗਈ ਤੇ ਹੁਣ ਇਹ ਬਣਾਉਣ ਲੱਗੀ ਹੈਗੀ ਚੌਲ। ਕਹਿੰਦੀ, "ਮੰਮਾ, ਤੁਸੀਂ ਦਾਲ ਰੱਖ ਦਿਓ।" ਭਾਂਡੇ ਵਗੈਰਾ ਮੈਂ ਉੱਧਰ ਸਾਫ਼ ਕਰ ਦਿੱਤੇ ਨੇਗੇ ਤੇ ਇੱਧਰ ਬੇਟੀ ਨੇ ਚੀਰ ਰੱਖੇ ਨੇਗੇ ਆਪਦਾ ਪਿਆਜ਼ ਵਗੈਰਾ, ਇਹਦੇ ਤੜਕਾ ਲਗਾਉਣਾ ਗਾ। ਤੇ ਚੌਲ ਅਸੀਂ ਜਿਹੜੇ ਬਣਾਉਂਦੇ ਆਂਗੇ, ਬਰਾਊਨ ਚੌਲ ਹੁੰਦੇ ਆ, ਉਹ ਵੀ ਅਸੀਂ ਵਰਤਦੇ ਆਂਗੇ। ਇੱਕ ਨਾ ਮੈਂ ਹੁਣ ਚੋਪਿੰਗ ਬੋਰਡ ਆ ਜਿਹੜਾ ਉਹ ਮੰਗਵਾਉਣਾ ਗਾ, ਇਹਨੂੰ ਸ਼ੌਂਕ ਆ, ਇਹ ਜਿਹੜਾ ਚੱਕਲਾ ਰੱਖ ਕੇ ਉਹਦੇ 'ਤੇ ਉਹ ਕਰਦੀ ਆ, ਯਾਨੀ ਕਿ ਉਹਦੇ 'ਤੇ ਕੱਟਦੀ ਆ ਇਹ। ਮੈਂ ਸੋਚਿਆ, ਮੈਂ ਕਿਹਾ ਚਲੋ ਮੈਂ ਤਾਂ ਨਹੀਂ ਯੂਜ਼ ਕਰਦੀ, ਮੈਂ ਤਾਂ ਇੱਦਾਂ ਹੀ ਕੱਟਦੀ ਹਾਂ, ਜਿਵੇਂ ਆਪਣਾ ਪਿੰਡਾਂ ਦੀਆਂ ਬੁੜੀਆਂ ਜਿਵੇਂ ਕੱਟਦੇ ਆ ਨਾ, ਜਿੱਦਾਂ ਸਾਡੇ ਮੰਮੀ ਹੋਣੀ ਕੱਟਦੇ ਸੀਗੇ, ਉੱਦਾਂ ਹੀ ਅਸੀਂ ਕੱਟਦੇ ਹਾਂ। ਪਰ ਇਹਨੂੰ ਮੈਂ ਹੁਣ ਮੰਗਾ ਕੇ ਦਊਂਗੀ। ਤੇ ਲਓ ਜੀ, ਇਹਨੇ ਤੇਲ ਗਰਮ ਹੋਣ ਤੋਂ ਬਾਅਦ ਵਿੱਚ ਪਾਇਆ ਹੈਗਾ ਜੀਰਾ ਤੇ ਪਿਆਜ਼ ਕੱਟ ਰੱਖਿਆ, ਥੋੜ੍ਹਾ ਜਿਹਾ ਜੀਰਾ ਭੁੰਨੂਗਾ ਤੇ ਫਿਰ ਵਿੱਚ ਪਾਊਗੀ ਪਿਆਜ਼। ਨਾਲ ਹੀ ਇਹਨੇ ਟਮਾਟਰ ਕੱਟ ਕਰੇ, ਨਾਲ ਟਮਾਟਰ ਦਾ ਜਿਹੜਾ ਤੜਕਾ ਲਗਾਊ। ਕੁਛ ਇਹਨੇ ਮੇਰੇ ਸਬਜ਼ੀ ਵਾਸਤੇ ਕੱਟ ਕੇ ਰੱਖ ਤੇ, ਕੁਛ ਦਾਲ ਵਾਸਤੇ, ਸੌਰੀ, ਸਬਜ਼ੀ ਤੇ ਵੀ ਦਾਲ ਧਰੀ ਆਪਾਂ ਜਿਹੜੀ ਮੂੰਗੀ ਮਸਰੀ ਉਹਦੇ ਵਾਸਤੇ, ਤੇ ਕੁਛ ਇਹਨੇ ਆਪਦਾ ਚੌਲਾਂ ਵਾਸਤੇ ਕੱਟ ਲਏ ਨੇ। ਲਓ ਜੀ। ਅੱਗੇ ਅੱਗੇ ਮੈਂ ਤੁਹਾਨੂੰ ਦਿਖਾਉਂਦੀ ਜਾਊਂਗੀ।
ਹਲਦੀ ਪਾਉਣੀ?
ਨੋ, ਨੋ। ਹਲਦੀ ਤਾਂ ਨਾ ਮੇਰੇ ਪਾਪੇ ਨੇ ਨਹੀਂ ਖਾਣੀ, ਕਈ ਵਾਰ ਪਾਪੇ ਨੇ ਚੌਲ ਲੈਣੇ ਹੋਏ ਨਾ, ਕੱਲਾ ਨਮਕ ਤੇ ਮਿਰਚ ਹੀ ਪਾਈ। ਲਓ ਜੀ, ਤੜਕਾ ਆਪਣਾ ਭੁੰਨ ਰਿਹਾ ਗਾ।
ਹਨੇਰਾ ਤਾਂ ਹੋ ਗਿਆ ਕਾਫੀ, ਤਕਰੀਬਨ ਜਿਹੜਾ ਟਾਈਮ ਆ ਮੈਨੂੰ ਲੱਗਦਾ 7 ਵੱਜ ਗਏ ਨੇ। 7 ਦਾ ਜਿਹੜਾ ਟਾਈਮ ਆ ਹੋ ਚੁੱਕਿਆ, ਪਰ ਇਹਨਾਂ ਦੇ ਪਾਪਾ ਹਲੇ ਨਹੀਂ ਆਏ ਹੈਗੇ। ਚਲੋ ਇੰਨੇ ਆਪਣਾ ਤੜਕਾ ਭੁੰਨਦਾ, ਮੈਂ ਤੁਹਾਨੂੰ ਦੂਜੇ ਬੱਚਿਆਂ ਨਾਲ ਮਿਲਾਉਣੀ ਆ, ਦੂਜੀਆਂ ਬੇਟੀਆਂ ਮੇਰੀਆਂ ਕੀ ਕਰੀ ਜਾਂਦੀਆਂ ਨੇ। ਆਹ ਦੇਖੋ, ਇੱਧਰ ਇਹਨਾਂ ਦੀ ਚੱਲ ਰਹੀ ਆ ਮਸਤੀ। ਨੂਰ, ਨੂਰ, ਇੱਧਰ ਦੇਖੀਂ, ਇੱਧਰ ਦੇਖੀਂ। ਨੂਰ ਨੂੰ ਤਾਂ ਹੁਣ ਨਾ ਜ਼ੁਕਾਮ ਲੱਗਿਆ ਪਿਆ ਵਾ।
ਨੀਚੇ, ਨੀਚੇ ਲੈ ਨੂੰ ਅੰਡਰ ਨਾਲ।
ਬਾਹਲਾ ਬੋਲਣ ਲੱਗ ਗਈ ਸੱਚੀ। ਹੁਣ ਤਾਂ ਇਹ ਜੀਭ ਇਹਦੀ ਪਟਰ ਪਟਰ ਸਾਰਾ ਦਿਨ ਬੋਲਦੀ, ਇੰਨਾ ਜ਼ਿਆਦਾ ਬੋਲਦੀ ਆ ਇਹ। ਜੱਸ, ਤੂੰ ਬੋਲ ਕੁਛ।
ਹੈਲੋ।
ਸਮਾਰ ਕੇ ਬੋਲ ਪੁੱਤ।
Hello guys.
ਕਿਵੇਂ ਹੋ?
ਤੁਸੀਂ ਕਿਵੇਂ ਹੋ?
ਲਓ ਜੀ, ਬੱਚੇ ਕਰ ਰਹੇ ਨੇ ਆਪਦਾ ਪੜ੍ਹਾਈ। ਇਹਦੀ ਡਿਊਟੀ ਆ ਬਈ ਮੰਮਾ ਵੀ ਮੈਂ ਪੜ੍ਹਾਉਣੀ ਆਈ। ਚਲੋ ਤੁਸੀਂ, ਦੂਜੀ ਬੇਟੀ ਮੇਰੇ ਨਾਲ ਕਿਚਨ 'ਚ ਹੈਲਪ ਕਰਵਾ ਰਹੀ ਆ। ਆਹ ਦੇਖੋ ਇੱਧਰ ਨੂਰ ਦੇ ਪੁੱਠੇ ਕੰਮ, ਕਮਲਾ ਬੰਦਾ ਆਪਣਾ।
ਮੰਮਾ ਜੀ, ਮੈਂ
ਤੁਸੀਂ ਵੀ ਦੱਸਿਓ, ਤੁਹਾਡੇ ਬੱਚੇ ਵੀ ਇਦਾਂ ਕਰਦੇ ਆ? ਕਮਲਾ, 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 ਨੂਰ ਸਾਡਾ ਕਮਲਾ। ਇਹ ਤਾਂ ਹੁਣ ਜ਼ਿਆਦਾ ਚੌੜ ਕਰਨ ਲੱਗ ਜਾਣਾ।
ਨੂਰ, ਇਧਰ ਆਈਂ। ਏ ਬਾਬਾ।
ਪਹਿਲਾਂ ਗੇਟ ਬੰਦ ਕਰਦੀ, ਠੰਡ ਬਹੁਤ ਜ਼ਿਆਦਾ ਆਉਂਦੀ ਹੈ ਇੱਧਰੋਂ। ਇਹ 'ਚ ਮੈਂ ਕਰਦੀ ਹਾਂ, ਦੇਖੋ ਉਹਨੇ ਆਹ ਪੀਤਾ ਸੀਗਾ ਜੂਸ। ਗਾਈਜ਼ ਇੱਧਰ ਦੇਖੋ, ਕਹਿੰਦੀ ਗਾਈਜ਼ ਇੱਧਰ ਦੇਖੋ, ਕਮਲਾ। ਪਾਤਾ ਮਸਾਲਾ ਵਿੱਚ?
ਆਪਣੇ ਕੋਲ ਕਾਜੂ ਬਦਾਮ ਨਹੀਂ ਹੈਗੇ ਨਾ।
ਹਾਂਜੀ, ਬਸ ਮੈਂ ਆਟਾ ਗੁੰਨ੍ਹਣ ਲੱਗ ਗਈ ਹਾਂ। ਦਾਲ ਆਪਣੀ ਰੱਖੀ ਹੋਈ ਆ ਬਣਨੀ ਤੇ ਉਧਰ ਚੌਲ ਵੀ ਬਣੀ ਜਾਂਦੇ ਨੇ ਆਪਣੇ। ਤੇ ਬਸ ਆਟਾ ਗੁੰਨ ਕੇ ਰੋਟੀਆਂ ਬਣਾਵਾਂਗੇ। ਬੱਚੇ ਤੇ ਇੰਨਾ ਜ਼ਿਆਦਾ ਰੌਲਾ ਪਾਉਂਦੇ, ਤਿੰਨੋਂ ਛੋਟੀਆਂ ਬੇਟੀਆਂ ਲੱਗੀਆਂ ਹੋਈਆਂ ਨੇ, ਮੇਰੇ ਕੋਲ ਆ। ਬੜਾ ਜ਼ਿਆਦਾ ਦਿਮਾਗ ਉਹ ਕਰਦੇ ਆ ਮੇਰਾ ਇਹ। ਬਸ ਜੀ, ਆਪਾਂ ਆਟਾ ਗੁੰਨ ਲਈਏ, ਫਿਰ ਆਪਾਂ ਰੋਟੀ ਬਣਾ ਕੇ ਚੌਲ ਬਣ ਜਾਣਗੇ, ਬੱਚਿਆਂ ਨੂੰ ਰੋਟੀ ਖਵਾ। ਲਓ ਜੀ, ਦਾਲ ਵੀ ਆਪਣੀ ਬਣ ਕੇ ਹੋ ਚੁੱਕੀ ਆ ਤਿਆਰ। ਇਹਦੇ 'ਚ ਆਪਾਂ ਨੇ ਇਕੱਲੀ ਮੇਥੀ ਕੱਟ ਕੇ, ਇੱਧਰ ਆਪਣਾ ਭੁੰਨਿਆ ਜਾ ਰਿਹਾ ਤੜਕਾ ਤੇ ਇੱਧਰ ਚੌਲ ਵੀ ਆਪਣੇ ਬਣ ਕੇ ਹੋ ਚੁੱਕੇ ਨੇ ਤਿਆਰ। ਆ ਜਾਓ ਜੀ, ਤੁਸੀਂ ਵੀ ਖਾ ਲਓ ਰੋਟੀ ਤੇ ਨਾਲ ਮੂੰਗੀ ਮਸਰੀ ਦੀ ਦਾਲ ਤੇ ਨਾਲ ਚਾਵਲ। ਤੇ ਆਟਾ ਮੈਂ ਥੋੜ੍ਹਾ ਜਿਹਾ ਗੁੰਨ ਕੇ ਰੱਖਤਾ, ਤੇ ਜਿਹਨੇ ਰੋਟੀ ਖਾਣੀ ਹੋਈ ਰੋਟੀ ਖਾ ਲੈਣਗੇ, ਜਿਹਨੇ ਚੌਲ ਖਾਣੇ ਹੋਏ ਚੌਲ ਖਾ ਲੈਣਗੇ। ਇੱਧਰ ਬੇਟੀ ਲਗਾ ਰਹੀ ਹੈ ਮੇਰੇ ਨਾਲ ਤੜਕਾ। ਤੇ ਆਪਾਂ ਇਹ ਵਲੌਗ ਦਾ ਕਰਦੇ ਹਾਂ ਇੱਥੇ ਐਂਡ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਤੁਹਾਨੂੰ ਆਪਣੀ ਕਿੱਦਾਂ ਦੀ ਲੱਗਦੀ ਹੈ। ਅੱਗੇ ਵੀ ਆਪਦੇ ਜਿਹੜੇ ਫਰੈਂਡ ਸਰਕਲ 'ਚ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਬਸ।